ਬਾਲਾ ਪ੍ਰੀਤਮ ਧੰਨ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ ਆਗਮਨ ਸੰਮਤ ਸਤਾਰਾਂ ਸੌ ਤੇਰਾਂ ਵਿੱਚ ਹੋਇਆ ਸੀ ਅਤੇ ਆਪ ਜੀ ਪੰਜ ਸਾਲ ਦੋ ਮਹੀਨੇ ਦੀ ਉਮਰ ਵਿੱਚ ਗੁਰਗੱਦੀ ਉੱਤੇ ਬੈਠੇ ਸਨ ਅਤੇ ਦੋ ਸਾਲ ਪੰਜ ਮਹੀਨੇ ਉੱਨੀ ਦਿਨ ਗੁਰਿਆਈ ਕਰਕੇ ਚੇਤ ਸੁਦੀ ਚੌਦਸ ਦੀ ਰਾਤ ਨੂੰ ਸੰਮਤ ਸਤਾਰਾਂ ਸੌ ਇੱਕੀ ਵਿੱਚ ਜੋਤੀ ਜੋਤ ਸਮਾ ਗਏ। ਗੁਰਗੱਦੀ ਸਮੇਂ ਦੌਰਾਨ ਆਪ ਜੀ ਨੇ ਪੂਰੀ ਦਿੱਲੀ ਦੇ ਵਾਸੀਆਂ ਦੀ ਜਾਨ ਦੀ ਰੱਖਿਆ ਕੀਤੀ ਅਤੇ ਸਾਰੀ ਦਿੱਲੀ ਦੇ ਲੋਕਾਂ ਦੀ ਬਿਮਾਰੀ ਆਪਣੇ ਪਾਵਨ ਸਰੀਰ ਤੇ ਲੈ ਕੇ ਜੋਤੀ ਜੋਤ ਸਮਾ ਗਏ। ਉਸ ਸਮੇਂ ਦੇਸ਼ ਦਾ ਬਾਦਸ਼ਾਹ ਔਰੰਗਜ਼ੇਬ ਸੀ। ਜਦੋਂ ਬਾਦਸ਼ਾਹ ਔਰੰਗਜ਼ੇਬ ਨੂੰ ਪਤਾ ਲੱਗਾ ਕਿ ਗੁਰੂ ਜੀ ਜੋਤੀ ਜੋਤ ਸਮਾ ਗਏ ਹਨ ਤਾਂ ਉਸਨੇ ਰਾਜਾ ਜੈ ਸਿੰਘ ਨੂੰ ਕਿਹਾ ਕਿ ਮੇਰੇ ਆਏ ਤੋਂ ਬਿਨਾਂ ਗੁਰੂ ਜੀ ਦਾ ਸੰਸਕਾਰ ਨਾ ਕਰਨਾ, ਮੈਂ ਆ ਰਿਹਾ ਹਾਂ। ਉਪਰੰਤ ਰਾਜਾ ਜੈ ਸਿੰਘ ਨੂੰ ਨਾਲ ਲੈ ਕੇ ਬਾਦਸ਼ਾਹ ਜਮਨਾ ਕਿਨਾਰੇ ਜਿੱਥੇ ਗੁਰੂ ਜੀ ਸਮਾਏ ਹੋਏ ਸਨ, ਉੱਥੇ ਪਹੁੰਚ ਗਿਆ। ਬਾਦਸ਼ਾਹ ਔਰੰਗਜ਼ੇਬ ਨੇ ਸਿੱਖਾਂ ਨੂੰ ਕਿਹਾ ਕਿ ਬਾਲਕ ਗੁਰੂ ਜੀ ਦੇ ਮੂੰਹ ਤੋਂ ਚਾਦਰ ਚੁੱਕੋ, ਮੈਂ ਇਹਨਾਂ ਦੇ ਹੁਣ ਹੀ ਦਰਸ਼ਨ ਕਰ ਲਵਾਂ। ਬਾਦਸ਼ਾਹ ਦੇ ਆਖਣ ਕਰਕੇ ਗੁਰਬਖਸ਼ ਮਸੰਦ ਨੇ ਗੁਰੂ ਜੀ ਦੇ ਮੂੰਹ ਤੋਂ ਚਾਦਰ ਚੁੱਕ ਦਿੱਤੀ। ਜਦ ਬਾਦਸ਼ਾਹ ਨੇੜੇ ਹੋ ਕੇ ਗੁਰੂ ਜੀ ਦੇ ਦਰਸ਼ਨ ਕਰਨ ਲੱਗਾ ਤਾਂ ਉਸ ਨੂੰ ਗੁਰੂ ਜੀ ਦਾ ਮੂੰਹ ਨਜ਼ਰ ਨਾ ਆਇਆ, ਸਗੋਂ ਉਸ ਦੀ ਥਾਂ ਇੱਕ ਡੂੰਘਾ ਟੋਇਆ ਦਿਸਿਆ। ਬਾਦਸ਼ਾਹ ਨੇ ਜਦ ਟੋਏ ਵਿੱਚ ਝਾਤੀ ਮਾਰੀ ਤਾਂ ਉਸ ਨੂੰ ਕੋਈ ਅਜਿਹੀ ਭਿਆਨਕ ਚੀਜ਼ ਨਜ਼ਰ ਆਈ ਜਿਸ ਨੂੰ ਦੇਖ ਕੇ ਉਹ ਅਤਿਅੰਤ ਡਰ ਗਿਆ ਅਤੇ ਇੱਕਦਮ ਪਿੱਛੇ ਹਟ ਗਿਆ। ਉਪਰੰਤ ਉਸ ਨੇ ਗੁਰੂ ਜੀ ਦੇ ਸਰੀਰ ਦਾ ਸੰਸਕਾਰ ਕਰਨ ਦਾ ਹੁਕਮ ਦੇ ਕੇ ਰਾਜਾ ਜੈ ਸਿੰਘ ਨਾਲ ਆਪਣੇ ਮਹਿਲਾਂ ਨੂੰ ਚਲਿਆ ਗਿਆ। ਸਿੱਖਾਂ ਨੇ ਚੰਦਨ ਦੀ ਚਿਖਾ ਤਿਆਰ ਕਰਕੇ ਗੁਰੂ ਜੀ ਦੇ ਪੰਜ ਭੂਤਕ ਸਰੀਰ ਦਾ ਸੰਸਕਾਰ ਕਰ ਦਿੱਤਾ। ਮਾਤਾ ਕਿਸ਼ਨ ਕੌਰ ਜੀ ਨੇ ਡੇਰੇ ਆ ਕੇ ਕੀਰਤਨ ਕਰਵਾਇਆ ਅਤੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ। ਸਭ ਸਿੱਖ ਸੰਗਤਾਂ ਨੂੰ ਧੀਰਜ ਦਿੱਤਾ ਅਤੇ ਕਰਤਾਰ ਦਾ ਭਾਣਾ ਮੰਨਣ ਵਾਸਤੇ ਕਿਹਾ। ਸਤਿਨਾਮ ਸ਼੍ਰੀ ਵਾਹਿਗੁਰੂ ਜੀ।